ਦੋਸਤੋ, ਭਾਰਤ ਦੀ ਵੂਮਨ ਕ੍ਰਿਕਟ ਟੀਮ ਨੇ ਇਤਿਹਾਸ ਰਚ ਦਿੱਤਾ ਹੈ। ਪੱਚੀ ਸਾਲ ਬਾਅਦ ਭਾਰਤੀ ਕ੍ਰਿਕਟ ਟੀਮ ਵਰਲਡ ਕੱਪ ਜਿੱਤਣ ਵਿੱਚ ਕਾਮਯਾਬ ਹੋਈ ਹੈ। ਅਗਰ ਭਾਰਤ ਦੀ ਵੂਮਨ ਕ੍ਰਿਕਟ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਭਾਰਤੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਦੋ ਸੌ ਅਠਾਨਵੇਂ ਰਨ ਬਣਾਏ ਸੱਤ ਵਿਕਟਾਂ ਦੇ ਨੁਕਸਾਨ ਤੇ, ਜਿਹਦੇ ਵਿੱਚ ਸ਼ਫਾਲੀ ਵਰਮਾ ਨੇ ਸਤਾਸੀ ਤੇ ਸਮ੍ਰਿਤੀ ਮੰਦਾਨਾ ਨੇ ਪੰਤਾਲੀ ਰਨ ਦਾ ਯੋਗਦਾਨ ਦਿੱਤਾ। ਉਸ ਤੋਂ ਬਾਅਦ ਦੋ ਵਿਕਟਾਂ ਜਲਦੀ ਗਿਰ ਗਈਆਂ, ਲੇਕਿਨ ਫਿਰ ਦੀਪਤੀ ਸ਼ਰਮਾ ਨੇ ਅਠਵੰਜਾ ਰਨ ਦੀ ਬਹੁਤ ਵਧੀਆ ਪਾਰੀ ਖੇਲੀ ਤੇ ਅੰਤ ਦੇ ਵਿੱਚ ਰੀਸ਼ਾ ਘੋਸ਼ ਨੇ ਸਿਰਫ ਚੌਵੀ ਬੋਲਾਂ ਵਿੱਚ ਚੌਂਤੀ ਰਨ ਦੀ ਸ਼ਾਨਦਾਰ ਪਾਰੀ ਖੇਲੀ। ਇਸ ਹਿਸਾਬ ਨਾਲ ਉਹਨਾਂ ਨੇ ਦੋ ਸੌ ਅਠਾਨਵੇਂ ਰਨ ਬਣਾਏ ਸੱਤ ਵਿਕਟਾਂ ਦੇ ਨੁਕਸਾਨ ਦੇ ਉੱਤੇ। ਬਾਅਦ ਜਦੋਂ ਸਾਊਥ ਅਫਰੀਕਾ ਦੀ ਟੀਮ ਬੱਲੇਬਾਜ਼ੀ ਕਰਨੀ ਪਹੁੰਚੀ ਤਾਂ ਉਹਨਾਂ ਦੇ ਕਪਤਾਨ ਨੇ ਬਹੁਤ ਹੀ ਜ਼ਬਰਦਸਤ ਪ੍ਰਦਰਸ਼ਨ ਕੀਤਾ। ਲੌਰਾ ਨੇ ਇੱਕ ਸੌ ਇੱਕ ਰਨ ਬਣਾਏ ਅਠਾਨਵੇਂ ਗੇਂਦਾਂ ਦੇ ਵਿੱਚ। ਉਸ ਤੋਂ ਇਲਾਵਾ ਕੋਈ ਜ਼ਿਆਦਾ ਬੱਲੇਬਾਜ਼ ਕੁਝ ਖਾਸ ਨਹੀਂ ਕਰ ਪਾਏ ਤੇ ਭਾਰਤ ਵੱਲੋਂ ਇੱਕ ਵਾਰ ਫਿਰ ਤੋਂ ਦੀਪਤੀ ਸ਼ਰਮਾ ਨੇ ਪੰਜ ਵਿਕਟਾਂ ਲਈਆਂ। ਕਪਤਾਨ ਹਰਮਨਪ੍ਰੀਤ ਪੰਜਾਬ ਦੀ ਧੀ, ਜਿਸ ਦੇ ਕਪਤਾਨੀ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਵਰਲਡ ਕੱਪ ਜਿੱਤ ਲਿਆ ਤੇ ਪੱਚੀ ਸਾਲ ਬਾਅਦ ਇਹ ਕਾਰਨਾਮਾ ਕਰਨ ਤੋਂ ਬਾਅਦ ਇਹ ਟੀਮ ਸੁਨਹਿਰੀ ਅੱਖਰਾਂ ਦੇ ਵਿੱਚ ਆਪਦਾ ਨਾਮ ਦਰਜ ਕਰਨ ਵਿੱਚ ਕਾਮਯਾਬ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਨਵੀਆਂ ਕ੍ਰਿਕਟ ਖਿਡਾਰਨਾਂ ਆਉਣਗੀਆਂ ਤੇ ਉਹ ਇਹਨਾਂ ਤੋਂ ਦੇਖ ਕੇ ਮੋਟੀਵੇਟ ਹੋ ਕੇ ਭਾਰਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਕਰਨ ਵਿੱਚ ਕਾਮਯਾਬ ਹੋਣਗੀਆਂ। ਧੰਨਵਾਦ।